ਜਦੋਂ ਐਂਬੂਲੈਂਸ ਆਏ ਨੇ, ਕਿਸੇ ਉਹਨਾਂ ਲੋਕਾਂ ਨੂੰ ਆਉਣ ਨਹੀਂ ਦਿੱਤਾ, ਨੇੜੇ ਨਹੀਂ ਆਉਣ ਦਿੱਤਾ। ਕਿਉਂ ਨਹੀਂ ਆਉਣ ਦਿੱਤਾ ਜੀ? ਤੇ ਜਿਹੜਾ ਮੁੰਡਾ ਹਰਪ੍ਰੀਤ ਲੁਧਿਆਣੇ ਹੈਗਾ, ਉਹਨੂੰ ਆਹ ਜਿਹੜਾ ਜਸਪ੍ਰੀਤ ਦੇ ਫਾਦਰ ਨੇ ਲਖਵਿੰਦਰ, ਆਹ ਲੁਧਿਆਣਾ ਜੇਲ੍ਹ 'ਚ ਮਿਲਣ ਗਏ ਸੀ। ਮੈਨੂੰ ਪਟਿਆਲੇ ਆ ਕੇ ਇਹਨਾਂ ਨੇ ਦੱਸਿਆ ਸੀ ਕਿ ਜਦੋਂ ਅਸੀਂ ਹਰਪ੍ਰੀਤ ਨੂੰ ਮਿਲੇ ਤਾਂ ਜਿਹੜਾ ਪਰਿਵਾਰ ਦਾ ਬੱਚਾ ਚੱਕਿਆ ਸੀਗਾ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਇੱਕ ਬੈਗ ਆ ਕੇ ਆ ਇੰਸਪੈਕਟਰਾਂ ਨੂੰ ਫੜਾਇਆ ਵੀ ਜੋ ਵੀ ਸੀ, ਅਸੀਂ ਅਜ਼ਿਊਮ ਕਰਦੇ ਹਾਂ ਕਿ ਪੈਸਾ ਸੀ ਉਹਦੇ 'ਚ। ਉਹ ਬੈਗ ਇਹਨਾਂ ਨੇ ਉਹਨੂੰ ਫੜਾਇਆ ਤੇ ਉਹਨੂੰ ਸਕਾਰਪੀਓ 'ਚ ਬਿਠਾਇਆ ਹੋਇਆ ਸੀ ਉਦੋਂ ਹਰਪ੍ਰੀਤ ਨੂੰ ਦੂਰ।
ਯਾਨੀ ਕਿ ਉਹਦਾ ਵੀ ਐਨਕਾਊਂਟਰ ਹੋ ਜਾਣਾ ਸੀਗਾ ਜੇ ਕੋਈ।
ਮੈਂ ਤੁਹਾਨੂੰ ਲੌਜੀਕਲੀ ਦੱਸਦਾ, ਜਸਪ੍ਰੀਤ ਨੂੰ ਉੱਥੇ ਪਾਇਆ ਹੋਇਆ ਸੀ ਸਮਾਧ ਦੇ ਓਹਲਾਂ 'ਚ, ਜਿਹੜਾ ਹਰਪ੍ਰੀਤ ਸੀ ਉਹਨੂੰ ਸਕਾਰਪੀਓ 'ਚ ਬਿਠਾਇਆ ਹੋਇਆ ਸੀ, ਅਮਰਗੜ੍ਹ Police ਨੇ ਬਿਠਾਇਆ ਹੋਇਆ ਸੀ। ਜਦੋਂ ਉਹ ਦੇਖਿਆ ਕਿ ਉਹ ਉਹਨਾਂ ਨੇ ਐਨਕਾਊਂਟਰ ਕਰਤਾ ਫੜੇ ਹੋਏ ਬੰਦੇ ਦਾ, ਜਸਪ੍ਰੀਤ ਦਾ, ਅਮਰਗੜ੍ਹ Police ਨੇ ਸਕਾਰਪੀਓ ਭਜਾ ਲਈ ਆਪਣੀ ਉੱਥੋਂ। ਉੱਥੋਂ ਦੇ ਜਿਹੜੇ ਵੀ ਅਫਸਰ ਸੀਗੇ ਵੀ ਆਹ ਕੱਲ੍ਹ ਨੂੰ ਇਹਦਾ ਵੀ ਐਨਕਾਊਂਟਰ ਕਰ ਦੇਣਗੇ, ਪ੍ਰੋਬਲਮ ਸਾਨੂੰ ਵੀ ਆਊਗੀ। ਉਹਨਾਂ ਨੇ ਸਕਾਰਪੀਓ ਇਹਨਾਂ ਨੂੰ ਬਿਨਾਂ ਦੱਸੇ ਭਜਾ ਲਈ, ਉਹ ਬੱਚਾ ਬਚ ਗਿਆ। ਲੇਕਿਨ ਉਹਦੇ ਬਾਅਦ 'ਚ ਉਹਨਾਂ ਨੇ ਸਟੋਰੀ ਬਣਾ ਕੇ, ਉਹਦੀ ਗੱਲ ਮੈਂ ਬਾਅਦ 'ਚ ਦੱਸਦਾ। ਉਹਨੇ ਹਰਪ੍ਰੀਤ ਨੇ ਦੱਸਿਆ ਲਖਵਿੰਦਰ ਨੂੰ, ਜਸਪ੍ਰੀਤ ਦੇ ਫਾਦਰ ਨੂੰ, ਵੀ ਕੋਈ ਬੈਗ ਫੜਾਇਆ ਸੀ, ਉਸ ਤੋਂ ਬਾਅਦ ਉਹਨਾਂ ਨੇ ਗੋਲੀਆਂ ਮਾਰੀਆਂ ਨੇ ਉਹਦੇ।